ਤਾਂ ਹਾਂਜੀ ਬਾਬਿਓ, ਕੀ ਹਾਲ ਚਾਲ ਆ? ਹੋਰ ਠੀਕ ਠਾਕ ਸਾਰੇ? ਅੱਜ ਤੁਹਾਨੂੰ ਹੀ ਲੱਗਦਾ ਹੋਣਾ ਵੀ ਆਈਫੋਨ ਹੀ ਹੈ, ਹਨਾ। ਬਹੁਤ ਦਿਨ ਬਾਅਦ ਵਲੌਗ ਆਇਆ ਬਈ, 11-12 ਦਿਨਾਂ ਬਾਅਦ ਅੱਜ ਟਾਈਮ ਮਿਲਿਆ, ਠੀਕ ਹੈ। ਪਹਿਲਾਂ ਤਾਂ ਤੁਹਾਨੂੰ ਆਪਣੀਆਂ ਚਾਰ ਜਿਹੜੀਆਂ ਹੈਗੀਆਂ ਨੇ ਮੇਨ ਮੇਨ ਕਬੂਤਰੀਆਂ ਜੀਆਂ, ਉਹ ਦਿਖਾ ਦਈਏ, ਜਿਹੜੀ ਉਹਦੇ ਵੀ ਲੰਘ ਗਈ ਸੀ ਹਨਾ ਵੀਡੀਓ 'ਚ, ਅੱਧ ਵਿਚਾਲੇ ਰਹਿ ਗਈ ਸੀ ਵੀਡੀਓ ਵੀ, ਉਹ ਲੰਘ ਗਈ ਵੀ ਪਿੰਡ ਪੁੰਡ 'ਚ ਫੜ ਲਈ ਕਿਸੇ ਨੇ, ਫਿਰ ਆਪਾਂ ਗਏ ਨਹੀਂ ਹੈਗੇ ਲੈਣ। ਦੇਖੋ, ਆਪਾਂ ਨੂੰ ਵੀਡੀਓ ਬਣਾਉਣ ਦਾ ਟਾਈਮ ਨਹੀਂ ਮਿਲਿਆ। ਤੁਸੀਂ ਕਬੂਤਰੀ ਲਿਆਉਂਦੇ, ਕੋਈ ਨਾ ਦੇਖਾਂਗੇ, ਲਿਆਵਾਂਗੇ ਹੋਰ ਲਿਆਵਾਂ ਕੋਈ। ਖੁੱਡੇ 'ਚ ਫੰਗ ਫੁੰਗ ਬਹੁਤ ਪਏ ਨੇ ਬਈ, ਦੇਖੋ ਆ ਬੈਠੇ ਨੇ ਚਾਰ ਦੀਆਂ ਚਾਰ ਹੀ। ਅੱਜ ਇਹਨਾਂ ਨੂੰ ਚਾਰਾਂ ਨੂੰ ਬਦਾਮ ਪਾਵਾਂਗੇ, ਠੀਕ ਹੈ। ਮੈਂ ਪਹਿਲਾਂ ਤਾਂ ਸਵੇਰੇ ਸਵੇਰੇ ਜਾ ਕੇ ਬਲੌਗ ਹੀ ਬਣਾਈਏ ਯਾਰ, ਬਹੁਤ ਦਿਨ ਹੋ ਗਏ ਤੀ ਹਨਾ। ਅੱਜ ਐਤਵਾਰ ਆ, ਸਕੂਲ 'ਚ ਛੁੱਟੀ ਸੀਗੀ। ਤੇ ਫੋਨ ਤੁਹਾਨੂੰ ਦੱਸ ਦਈਏ ਫੋਨ ਕਿਹੜਾ ਲਿਆਇਆ ਆਪਾਂ। ਫੋਨ ਆਪਾਂ ਲਿਆਇਆ S21 Samsung ਦਾ ਬਈ, ਠੀਕ ਹੈ। ਆਈਫੋਨ ਤੋਂ ਤਾਂ ਜੀ ਅੱਕ ਗਿਆ ਸਾਡਾ। ਲਓ ਜਾਨਵਰ ਤੁਹਾਨੂੰ ਦਿਖਾਤੇ ਹਨਾ। ਤੇ ਕੈਮਰਾ ਤਾਂ ਠੀਕ ਆ, ਦੇਖੋ ਹੁਣ ਤਾਂ ਥੋੜਾ ਜਿਹਾ ਲੈਗ ਜਿਹਾ ਕਰਦਾ, ਮਾੜਾ ਮਾੜਾ ਜਿਹਾ, ਠੀਕ ਹੈ। ਜੋ 1x ਤੇ ਨਾ ਰੱਖੀ, ਹਾਂ ਉਰੇ ਠੀਕ ਹੈ। ਵਾਈਡ ਐਂਗਲ ਫਿਰ ਇੰਨਾ ਸਹੀ ਨਹੀਂ ਚੱਲਦਾ। ਆਵੇ ਸਵੇਰੇ ਸਵੇਰੇ ਦੇਖ ਨਾਲੇ ਆਪਾਂ ਵੀ ਆਹ ਪਾਉਣਾ ਖੜ ਤੇ ਜੀ ਦੀਂਦਾ ਸੀਸੇ ਚ। ਆਹ ਦੇਖੋ, ਆਹ ਤੀਗਾ S21। ਲੋ ਕੱਟੀਏ ਬਦਾਮ ਜੀ। ਆ ਕੱਲ 14-15 ਬਦਾਮ ਭੇਜਤੇ ਤੀ, ਮੈਂ ਕਿਹਾ ਚੱਲ ਕੱਲ੍ਹ ਨੂੰ ਬਦਾਮ ਪਾਵਾਂਗੇ ਸਵੇਰੇ। ਅੱਜ ਪਾਉਣੇ ਆ ਕੱਟ ਕੇ, ਫਿਰ ਕਰਦੇ ਆ ਤੁਹਾਡੇ ਨਾਲ ਅਪਡੇਟ ਦਿੰਦੇ ਆ ਤੁਹਾਨੂੰ, ਕੱਟ ਕੁੱਟ ਕੇ ਫਿਰ ਦਿਖਾਉਣੇ ਆ। ਤਾਂ ਲਓ ਜੀ ਬਾਬਿਓ, ਕੱਟ ਲਏ 15 ਬਦਾਮ, ਠੀਕ ਹੈ। ਦੇਖੋ ਕਿੰਨੇ ਕੁ ਲੱਗਦੇ ਨੇ 15, ਠੀਕ ਹੈ। ਰੱਖੀਏ ਭਲਾ। ਆਇਓ, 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 ਆਇਓ। ਹੁਣ ਆਪਾਂ ਬਾਜ਼ ਤੇ ਲਾਵਾਂਗੇ ਜਾਂ ਤਾਂ ਪਚਕਾਰੀਆਂ ਤੇ ਲਾਵਾਂਗੇ। ਆ ਘਰਦਿਆਂ ਨੇ ਕੋਲੇ ਕੂਲੇ ਨਹੀਂ ਰੱਖ ਰੱਖਿਆ ਦੀ। ਆਇਓ, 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 ਆਇਓ। ਆਇਆ ਖਾ ਲਾ ਪੱਠੀਏ, ਤੂੰ ਤਾਂ ਖਾਂਦੀ ਰਹਿੰਦੀ ਆ ਬਦਾਮ।
ਲਓ ਜੀ ਬਾਬੇ ਬਈ, ਬਦਾਮ ਰੱਖ ਤੇ, ਹਟ ਜਾਓ, ਦੇਖ ਲਓ ਚੰਗੀ ਤਰ੍ਹਾਂ, ਠੀਕ ਹੈ। ਮਰਜ਼ੀ ਹੁਣ ਇਹਨਾਂ ਦੀ ਆ, ਖਾ ਲੈਣਗੀਆਂ ਆਪ ਹੀ। ਤੇ ਤੁਹਾਨੂੰ ਜ਼ੂਮ ਦਿਖਾਉਣਾ, ਖੜ ਜਾਓ, ਜ਼ੂਮ ਕਰਦਾ 12x। ਤੇ ਹੁਣ ਦੇਖਿਓ ਕੀ ਕਰੀਏ ਜ਼ੂਮ, ਖੜ ਜਾਓ, ਜ਼ੂਮ ਕੀ ਕਰੀਏ, ਉਹ ਝੰਡੀ ਕਰਦੇ ਆ, ਉਹ ਲੱਗ ਰਹੀ ਝੰਡੀ ਇੰਡੀਆ ਦੀ, ਠੀਕ ਹੈ। ਇਹ ਹੈ ਇੱਥੇ ਤੱਕ ਆਪਣਾ ਜ਼ੂਮ। ਠੀਕ ਆ ਬਈ, ਬਦਾਮ ਪਾ ਤੇ ਅੱਜ। ਤੇ ਹੁਣ ਇਹਨਾਂ ਦਾ ਪਾਣੀ ਚੱਕ ਕੇ ਪਾਣੀ ਬਦਲ ਦਈਏ ਬਸ। ਬਈ ਬਾਬੇ ਬਈ, ਆ ਲੱਗ ਗਈ ਆਪਣੀ ਪੱਠੀ ਤਾਂ ਲੱਗ ਗਈ ਖਾਣ ਬਦਾਮ, ਠੀਕ ਆ। ਲੈ ਮੈਂ ਦੱਸ ਤੈਨੂੰ ਕੀ ਕਹਿਣਾ, ਚਾਂਬਲੀ ਹੋਈ ਨਾ ਸੰਗਦੀ ਹੈ, ਕੀ ਕਰੀਏ। ਆਊਗੀ ਪੱਠੀ ਤਾਂ 1x ਕਰੀ, ਖੜ ਜਾਓ। ਖਾ ਲੈ ਪੱਠੀ। ਲਓ ਜੀ ਬਾਬੇ, ਖਾਣ ਲੱਗ ਗਏ ਬਦਾਮ ਤਿੰਨ ਦੀਆਂ ਤਿੰਨ। ਚਿੱਟੀਆਂ ਵਾਲੀ ਵੀ ਲੱਗ ਗਈ ਆਪਣੀ, ਉਹ ਵੀ ਲੱਗ ਗਈ ਬਈ ਦੂਜੀ ਉਹ ਡੱਬੀ। ਲਓ ਜੀ ਬਾਬਿਓ, ਆਹ ਕਬੂਤਰਾਂ ਨੇ ਆਪਣੇ ਨੇ ਸਾਰੀਆਂ ਨੇ ਬਦਾਮ ਤਾਂ ਖਾ ਲਏ ਜੀ। ਉਹ ਤੇਰੀ, ਫੋਨ ਨਾਲ ਟਕਰਾ ਗਿਆ ਤੀ ਕੈਮਰਾ, ਇੱਕ ਮਿੰਟ। ਦੇਖੋ, ਟੁੰਡ ਰੱਜੀ ਪਈ ਐ ਤੇ ਚਿੱਟੀਆਂ ਵਾਲੀ ਥੋੜੇ ਖਾਧੇ ਨੇ ਹਨਾ, ਇਹਨੇ ਫੁੱਲ ਡੱਕਵੇਂ ਖਾ ਰੱਖੇ ਨੇ, ਜਮੀ ਐ ਭਰ ਭਰ ਖਾ ਗਈ ਬਦਾਮ ਕੱਲੀ ਉਹ। ਠੀਕ ਹੈ, ਇੱਕ ਉਹ ਬੈਠੀ ਅੱਜ ਤਾਂ ਉਹਨੇ ਵੀ ਖਾ ਲਏ, ਟਰੇ ਕਰਤੀ ਜਮਾ ਖਤਮ। ਲੈ, ਕੁਛ ਵੀ ਨਹੀਂ ਰਿਹਾ। ਠੀਕ ਆ ਬਾਬੇ ਬਾਈ, ਤੇ ਇਹਨੂੰ ਲਾ ਦਈਏ ਬਸ। ਅੱਜ ਦਾ ਬਸ ਐਨੀ ਆ ਵਲੋਗ। ਐਤਵਾਰ ਦੀ ਸਕੂਲ ਕਣੀ ਛੁੱਟੀ ਬਈ, ਆਪਣਾ ਸਕੂਲ ਨਹੀਂ ਯਾਰ ਵਲੋਗ ਬਣਾਉਣ ਦਿੰਦਾ, ਨਹੀਂ ਤਾਂ ਵਲੋਗ ਵਾਧੂ ਬਣ ਜਾਣਾ। ਹੁਣ ਕੀ ਕਰੀਏ, ਸਕੂਲ ਜਾਣਾ ਪੈਂਦਾ।
ਹਨਾ, ਧੱਕੇ ਨਾਲ ਜਾਂਦੇ ਹਾਂ ਸਕੂਲ ਵੀ, ਕਿਹੜਾ ਆਪ ਕਿਹੜਾ ਜੀ ਨਾਲ ਜਾਂਦੇ ਹਾਂ, ਬਸ ਊਂ ਜਾਣਾ ਪੈਂਦਾ ਜਾਣ ਕੇ। ਕਰਕੇ ਦੇਖੀਏ ਵਲੌਗ ਐਂਡ ਬਾਈ। ਚਲੋ ਠੀਕ ਆ, ਮਿਲਦੇ ਆ ਕਿਸੇ ਨਵੇਂ ਵਲੌਗ ਦੇ ਨਾਲ। ਠੀਕ ਆ, ਮੈਂ ਵੀ ਵਾਲ ਬੂਲ ਜੇ ਕਟਾ ਲਏ, ਊਂ ਤਾਂ ਛੋਟੇ ਹੋ ਗਏ ਹੁਣ ਤਾਂ, ਪਹਿਲਾਂ ਬਹੁਤ ਬੜੇ ਬੜੇ ਹੋ ਗਏ, ਥੱਲੇ ਆ ਤੱਕ ਲੱਗ ਗਿਆ ਡਿੱਗਣ ਵੱਡੇ ਬੜੇ। ਠੀਕ ਆ, ਛਤਰੀ ਆਪਣੀ ਹਮੇਸ਼ਾ ਉੱਤੀ ਰਹਿੰਦੀ ਹੈ, ਦੇਖੋ ਖੜ੍ਹ ਜਾਓ, ਉਹ ਦੇਖੋ। ਠੀਕ ਆ, ਚਲੋ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ, ਬਾਏ ਬਾਏ।